ਨਾਲ ਅ, ਸੜਕ ਤੇ ਬੈਠਣਾ ਪੈ ਰਿਹਾ, ਕੀ ਕਹੋ?
ਦੇਖੋ, ਮੈਂ ਅੱਜ ਇਸ ਗੱਲ ਤੋਂ ਹੈਰਾਨ ਹੈ ਕਿ ਪੰਜਾਬ ਸਰਕਾਰ, ਅੱਜ ਮੈਂ ਪੰਜਾਬ ਸਰਕਾਰ ਦੇ ਵਿੱਚ ਇੱਕ ਮੇਨ ਆਗੂ ਦੇ ਉਹਦੇ ਤੇ ਨੁਮਾਇੰਦਗੀ ਕਰ ਰਿਹਾ ਤੇ ਅੱਜ ਮੈਨੂੰ ਇਨਸਾਫ ਲਈ ਲੜਨਾ ਪੈ ਰਿਹਾ। ਅੱਜ ਮੈਂ ਰੋਡ ਦੇ ਉੱਤੇ ਆਪਣੇ ਪਰਿਵਾਰ ਨੂੰ ਲੈ ਕੇ ਰੋਡ ਦੇ ਉੱਤੇ ਉਤਰਿਆ।
ਅਸੀਂ ਬਦਮਾਸ਼ੀ ਝੱਲਣੀ।
ਤੇ ਮੈਂ ਇਸ ਗੱਲ ਤੋਂ ਹੈਰਾਨ ਹੈ ਕਿ ਪ੍ਰਸ਼ਾਸਨ ਦੇ ਉੱਤੇ ਕਿਹੜੀ ਗੱਲ ਦਾ ਦਬਾਅ ਹੈ। ਅੱਜ ਕਰੀਬ ਕਰੀਬ ਚੌਂਤੀ ਪੈਂਤੀ ਦਿਨ ਹੋ ਗਏ ਵਾਰਦਾਤ ਹੋਈ ਨੂੰ, ਮੇਰੇ ਸਿਰ ਦੇ ਵਿੱਚ ਗੋਲੀ ਲੱਗੀ ਹੈ ਤੇ ਜਿਹੜੇ ਤਿੰਨ ਦੇ ਤਿੰਨ ਦੋਸ਼ੀ, ਇੱਕ ਨੇ ਤਾਂ ਸਰੈਂਡਰ ਕਰਤਾ ਸੀ, ਤਿੰਨ ਦੋਸ਼ੀ ਜਿਹੜਾ police ਦੀ ਗ੍ਰਿਫਤ ਤੋਂ ਬਾਹਰ ਹੈ। police ਨੇ ਉਲਟਾ ਦੋਸ਼ੀਆਂ ਨੂੰ ਫੜਨ ਦੀ ਬਜਾਏ ਮੇਰੇ ਤੇ ਇੰਨਾ ਪ੍ਰੈਸ਼ਰ ਕ੍ਰੀਏਟ ਕਰਤਾ ਕਿ ਮੈਂ ਮੈਂਟਲੀ ਤੌਰ ਤੇ ਡਿਸਟਰਬ ਹੋ ਗਿਆ ਕਿ ਬਹੁਤ ਜ਼ਿਆਦਾ ਮੈਨੂੰ ਇਹਨਾਂ ਨੇ ਟੌਰਚਰ ਕੀਤਾ ਕਿ ਤੂੰ ਫੈਸਲਾ ਕਰ, ਫੈਸਲਾ ਕਰ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜਾ ਜਿਹੜਾ ਪ੍ਰਸ਼ਾਸਨ ਦੇ ਉੱਤੇ ਕਾਹਦਾ ਦਬਾਅ ਹੈ। ਤੇ ਮੇਨ ਜਿਹੜੇ ਲੀਡਰ ਨੇ ਸਰਕਾਰ ਦੇ, ਮੈਂ ਨਾਂ ਲੈ ਕੇ ਕਹਿੰਦਾ ਕਿ ਅੱਜ ਉਹ ਮੈਨੂੰ ਸ਼ਰੇਆਮ ਥ੍ਰੈਟ ਦੇ ਰਹੇ ਨੇ ਕਿ ਤੂੰ ਨਵੀਂ ਭਾਜੀ ਪਾ ਲਈ, ਤੂੰ ਫੈਸਲਾ ਕਰ ਲੈ, ਆਪਣਾ ਪਰਚਾ ਆਪਣੇ ਉਹ ਕਰ, ਨਹੀਂ ਫਿਰ ਅਸੀਂ ਦੇਖਾਂਗੇ, ਸਾਡੀ ਸਰਕਾਰ ਆ ਜਾਵਾਂਗੇ। ਅਰਵਿੰਦ ਮਿੱਤਲ ਕਿਹੜੀ ਬਾਗ ਦੀ ਮੂਲੀ ਹੈ ਜੀ, ਇਹ ਬੀਜੇਪੀ ਦਾ ਆਗੂ ਬਣਿਆ ਫਿਰਦਾ, ਸ਼ਰੇਆਮ ਫੋਨ ਕਰਕੇ ਥ੍ਰੈਟ ਦੇ ਰਿਹਾ। ਹੱਦ ਹੈ ਯਾਰ, ਮੈਨੂੰ ਇਹ ਨਹੀਂ ਸਮਝ ਆਉਂਦੀ ਸਰਕਾਰ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ। ਤੇ ਜੇ ਅੱਜ ਸਾਡੇ ਨਾਲ ਆਹ ਕੁਝ ਹੋ ਰਿਹਾ, ਅੱਜ ਸਾਨੂੰ ਇਨਸਾਫ ਲਈ ਰੋਡਾਂ ਦੇ ਉੱਤੇ ਬੈਠਣਾ ਪਿਆ, ਤੇ ਆਮ ਲੋਕਾਂ ਲਈ, ਆਮ ਪਬਲਿਕ ਲਈ ਕਿਆ ਹਾਲ ਹੋਊਗਾ? ਮੈਂ ਪੂਰੇ ਹਲਕੇ ਦੀ ਨੁਮਾਇੰਦਗੀ ਕਰਦਾ, ਮੈਂ ਲੋਕਾਂ ਦੀ ਲੜਾਈ ਲੜਦਾ, ਅੱਜ ਮੈਨੂੰ ਲੜਾਈ ਲੜਨੀ ਪੈ ਰਹੀ ਆਪਣੇ ਹੱਕ ਲਈ, ਆਪਣੇ ਇਨਸਾਫ ਲਈ। ਆ ਮੇਰੇ ਛੋਟੇ ਛੋਟੇ ਬੱਚੇ ਆ, ਤਿੰਨ ਮੇਰੀਆਂ ਬੇਟੀਆਂ, ਬੇਟਾ ਮੇਰੀ ਗੋਦ 'ਚ ਬੈਠਾ ਆ, ਮੇਰਾ ਬਜ਼ੁਰਗ ਬਾਪ ਹੈ, ਮੇਰੀ ਮਾਂ ਹੈ। ਜੇ ਮੈਂ ਮਰ ਜਾਂਦਾ, ਜਦ ਮੈਂ ਜਿਉਂਦਾ ਹੈ ਮੇਰਾ ਕਸੂਰ ਇਹੀ ਆ।
ਅਸੀਂ ਬੈਠੇ ਆ।
ਜੇ ਮੈਂ ਮਰ ਜਾਂਦਾ ਤਾਂ ਮੇਰੇ ਇਨਸਾਫ ਦੀ ਲੜਾਈ ਕਿਉਂ ਲੜਦਾ? ਮੈਂ ਹੱਦ ਹੱਦ ਕਰ ਹੱਦ ਕਰਤੀ ਇਹਨਾਂ ਨੇ ਸਰਕਾਰ ਨੇ ਕਿ ਅੱਜ ਕਿਹੜਾ ਇਹਨਾਂ ਦੇ ਉੱਤੇ ਪ੍ਰੈਸ਼ਰ ਬਣ ਗਿਆ, ਬੀਜੇਪੀ ਦਾ ਬਣ ਗਿਆ ਜਾਂ ਕਿਸੇ ਹੋਰ ਦਾ ਬਣ ਗਿਆ, ਕਿਹੜੇ ਜਥੇਬੰਦੀਆਂ ਇਹਨਾਂ ਦੇ ਉੱਤੇ ਆ ਕੇ ਪ੍ਰੈਸ਼ਰ ਕ੍ਰੀਏਟ ਕਰ ਰਹੀਆਂ ਕਿ ਅੱਜ ਸਾਨੂੰ ਧਰਨੇ ਦੇ ਇਹਨਾਂ ਦੀ ਅਰੈਸਟ ਪਾਉਣ ਵਾਸਤੇ ਧਰਨਾ ਲਾਣਾ ਪਿਆ, ਰੋਡ ਤੇ ਆ ਕੇ ਬੈਠਣਾ ਪਿਆ। ਅੱਜ ਅਸੀਂ ਆਪਣੀ ਲੜਾਈ ਜਿਹੜੀ ਆ ਰੋਡ ਤੇ ਬੈਠ।